ਬਹੁਤ ਵੱਡੇ ਫਿਲਾਸਫਰ ਵਿਦਵਾਨ ਹੋਏ ਨੇ ਡਾਕਟਰ ਮੁਹੰਮਦ ਇਕਬਾਲ, ਜਿਨ੍ਹਾਂ ਦੇ ਅੰਦਰ ਇਤਨਾ ਪਿਆਰ ਸੀ ਇਸ ਦੇਸ਼ ਪ੍ਰਤੀ, ਕਿਤੇ ਉਹਨਾਂ ਲੋਕਾਂ ਨੇ ਆਪਣੇ ਅੰਦਰੋਂ ਇਹ ਤਰਾਨੇ ਗਾਏ, Sare Jahan Se Achha Hindustan Hamara, ਹਮ ਬੁਲਬੁਲੇ ਹੈ ਇਸਕੇ ਜੇ ਗੁਲਸਤਾਨ ਹਮਾਰਾ। ਅੱਜ ਬੱਚੇ ਬੱਚੇ ਨੂੰ ਇਹ ਯਾਦ ਹੈ ਤਰਾਨਾ। ਸਕੂਲਾਂ ਦੇ ਵਿੱਚ ਵੀ, ਹਰ ਦਫ਼ਤਰ ਦੇ ਵਿੱਚ ਵੀ, ਹਰ ਹਿੰਦੁਸਤਾਨੀ ਦੀ ਜ਼ੁਬਾਨ ਤੇ ਇਹ ਜਿਹੜੇ ਲਫ਼ਜ਼ ਯਾਦ ਨੇ, Sare Jahan Se Achha Hindustan. ਉਹਨੂੰ ਵੀ ਇੰਨਾ ਜ਼ਿਆਦਾ ਟੌਰਚਰ ਕੀਤਾ ਗਿਆ। ਤੁਸੀਂ ਖੁਦ ਪੜ੍ਹਿਓ, ਜਿਹੜੇ ਵਿਦਵਾਨ ਨੇ, ਜਿਹੜੇ ਇਨਸਾਨ ਦੀ ਜ਼ੁਬਾਨ ਤੋਂ ਇਹ ਬੋਲ ਨਿਕਲੇ ਹੋਣ, ਆਖਰ ਨੂੰ ਉਹਨੇ ਵੀ ਕਹਿ ਦਿੱਤਾ, ਹਮ ਇਸ ਵਤਨ ਕੇ ਵਾਸੀ ਹੈ, ਇਸ ਵਤਨ ਕੋ ਵਤਨ ਕਹਤੇ ਹੁਏ ਵੀ ਸ਼ਰਮ ਸੀ ਆਤੀ ਹੈ। ਆਖੋ ਸਤਨਾਮ। ਤੁਸੀਂ ਇਹ ਵੇਖੋ, ਇੱਕ ਬੰਦਾ ਜ਼ੁਬਾਨ ਚੋਂ ਦੋ ਬੋਲ ਨਹੀਂ ਕਰਦਾ। ਉਸ ਬੰਦੇ ਨੇ ਤਰਾਨਾ ਗਾ ਕੇ ਤੇ ਫਿਰ ਇਹ ਸ਼ਬਦ ਕਹੇ, ਇਹੀ ਸ਼ਬਦ ਕਹੇ ਸੀ ਭਗਤ ਪੂਰਨ ਸਿੰਘ ਜੀ ਪਿੰਗਲਵਾੜਾ, ਜਿਨ੍ਹਾਂ ਨੂੰ ਪਦਮ ਸ਼੍ਰੀ ਦੇ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਜਦੋਂ ਘੇਰਾ ਪਿਆ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ, ਮੱਥਾ ਟੇਕਣ ਆਏ ਹੋਏ ਛੋਟੇ ਛੋਟੇ ਬੱਚੇ, ਬੀਬੀਆਂ, ਭੈਣਾਂ, ਸਾਰਿਆਂ ਨੂੰ ਉੱਥੇ ਬੰਦੀ ਕੀਤਾ ਗਿਆ। ਕਮਰਿਆਂ 'ਚ ਬੰਦ ਸਨ। ਉੱਥੇ ਭਗਤ ਪੂਰਨ ਸਿੰਘ ਜੀ, ਉਹਨਾਂ ਨੇ ਇੱਕ ਵਾਕਾ ਲਿਖਿਆ ਆਪਣੀ ਅੱਖਾਂ ਦੇ ਸਾਹਮਣੇ ਜਿਹੜਾ ਵਰਤਿਆ, ਦਿਲ ਹਿਲਾ ਦੇਣ ਵਾਲਾ। ਕਹਿੰਦਾ ਉੱਥੇ ਸਾਡੇ ਨਾਲ ਇੱਕ ਬਜ਼ੁਰਗ ਮਾਤਾ ਏ, ਉਹ ਮਾਤਾ ਵੀ ਦਰਸ਼ਨ ਕਰਨ ਵਾਸਤੇ ਆਈ ਸੀ। ਹੁਣ ਵੇਖੋ, ਇਹ ਜਿਹੜੇ ਲੋਕ ਕਹਿੰਦੇ ਨੇ ਸੰਤ ਜੀ ਨੇ ਇਦਾਂ ਕੀਤਾ, ਤੁਸੀਂ ਆਪ ਘਟਨਾ ਸੁਣ ਲਿਓ, ਇਹ ਬਾਈ ਪ੍ਰੂਫ ਘਟਨਾ, ਕੋਈ ਲੁਕਾਈ ਛਪਾਈ ਨਹੀਂ। ਉੱਥੇ ਇੱਕ 3 ਸਾਲਾਂ ਦਾ ਪੋਤਰਾ ਲੈ ਕੇ ਮੇਰੀਆਂ ਭੈਣਾਂ ਅੱਜ ਵੀ ਬੱਚੇ ਲੈ ਕੇ ਆਈਆਂ, ਜਿਨ੍ਹਾਂ ਨੂੰ ਪਿਆਰ ਹੈ, ਜਿਨ੍ਹਾਂ ਦੇ ਅੰਦਰ ਦਰਦ ਹੈ ਸ਼ਹੀਦਾਂ ਦਾ। ਉਹ ਮਾਂ ਮੱਥਾ ਟੇਕਣ ਆਈ ਤੇ ਕਮਰੇ 'ਚ ਬੰਦ ਹੈ, ਲਾਈਟਾਂ ਬੰਦ ਕੀਤੀਆਂ, ਪਾਣੀ ਸਪਲਾਈ ਬੰਦ ਕੀਤੀ ਗਈ। ਉਹਦੇ ਕੋਲ 3 ਸਾਲਾਂ ਦਾ ਬੱਚਾ ਏ, ਉਹ ਕਹਿੰਦਾ ਮਾਂ ਪਾਣੀ, ਮਾਂ ਪਾਣੀ, ਤੇ ਮਾਂ ਗੋਲੀਆਂ ਚੱਲ ਰਹੀਆਂ ਇੱਧਰ, ਸੂਰਮੇ ਡਟੇ ਨੇ ਅਕਾਲ ਤਖਤ ਸਾਹਿਬ ਤੇ, ਹੈਲੀਕਾਪਟਰ ਚੱਲ ਰਹੇ ਨੇ, ਬਦਬਖਤਰ ਗੱਡੀਆਂ ਤੋਪਾਂ ਅੰਦਰ ਆ ਰਹੀਆਂ ਨੇ, ਵਾਹ ਗੋਲੀ ਚੱਲ ਰਹੀ ਹੈ। ਕੁਝ ਵਿਦਵਾਨ ਤੇ ਵੀ ਲਿਖਦੇ 5-6 ਮਿੰਟਾਂ 'ਚ 1.5 ਲੱਖ ਗੋਲੀ। ਆਖੋ ਸਤਨਾਮ। ਐਵੇਂ ਥੋੜਾ ਸਤਵੰਤ ਬੇਅੰਤ ਦੇ ਸੀਨੇ 'ਚ ਛੇਕ ਪੈ ਗਿਆ, ਉਹ ਮਰਦ ਹੀ। ਅੱਜ ਤੇ ਮਾਫੀ ਦੇਣੀ, ਸਾਡੇ ਵਿੱਚ ਚੋਰ ਆ ਕੇ ਬਹਿ ਗਏ ਬਾਣੇ ਪਾ ਕੇ। ਬਾਣਾ ਸ਼ੇਰਾਂ ਦਾ ਵਾ ਤੇ ਕੰਮ ਚੋਰਾਂ ਤੇ ਹੀਜੜਿਆਂ ਦੇ ਐ, ਮਰਦ ਮਰਦਾਨਗੀ ਖਤਮ ਹੋਈ ਪਈ ਐ। ਇੱਕ ਤੇ ਆਮ ਬੰਦਾ ਕਵੇ ਆ 2-3 ਨੈੱਟ ਦੇ ਉੱਤੇ ਬਾਣਾ ਪਾ ਕੇ ਇੰਨਾ ਬਕਵਾਸ ਕਰਦੇ, ਉਹਨਾਂ ਨੂੰ ਕੋਈ ਰੋਕਣ ਵਾਲਾ ਹੀ ਨਹੀਂ ਦੀਦਾ। ਸਾਡੇ ਪਤਾ ਨਹੀਂ ਕਿੱਧਰ ਚਲੇ ਗਏ ਮਰਦੀ ਸਾਡੇ ਯੋਧੇ, ਕਿਹੜੀਆਂ ਨੀਂਦਾਂ 'ਚ ਸੌਂ ਗਏ ਐ। ਬਸ ਮੱਥਾ ਟਿਕਾਈ ਜਾਂਦੇ ਆਪਣੇ ਆਪ ਨੂੰ ਤੇ ਜਕਾਰੇ ਛੱਡੀ ਜਾਂਦੇ ਆ। ਮੈਂ ਨਿੰਦਿਆ ਨਹੀਂ ਕਰਦਾ, ਪਹਿਲੀਆਂ ਕਥਾ ਹੀ ਸੁਣਾਈ ਜਾਂਦੇ ਆ। ਸੱਤ ਬਗਾਨੇ ਪੁੱਤ ਭਾਈ ਸੰਦੀਪ ਸਿੰਘ ਵਰਗੇ, ਜਿਨ੍ਹਾਂ ਨੂੰ ਕੋਈ ਸੰਸਥਾ ਨਹੀਂ, ਕੋਈ ਆਗੂ ਕੁਝ ਨਹੀਂ, ਜਦੋਂ ਇੱਥੋਂ ਗੈਰਤ ਉੱਠੀ ਤੇ ਅਗਲੇ ਨੇ ਕੱਢ ਕੇ ਕਾੜ ਕਾੜ ਕਰਕਦੀਆਂ ਮਾਰ ਕੇ ਗੁਰੂ ਮਹਾਰਾਜ ਦੇ ਬਚਨ ਪਗਾਲੇ। ਕਿੰਨਾ ਸਾਡਾ ਲਾਣਾ ਤੁਰਿਆ ਫਿਰਦਾ ਏ, ਜੇ ਕਹੋ ਤੇ ਫਿਰ ਗੱਲ ਨੂੰ ਆਉਂਦੇ, ਕੋਈ ਮੂੰਹ ਨਹੀਂ ਕਰਦਾ। ਇਹ ਹੁੰਦੀ ਅਣਖ, ਗੈਰਤ ਮਰ ਚਲੀ। ਮੈਂ ਨਿੰਦਕ ਨਹੀਂ, ਅੱਜ ਮਾਫ ਕਰਿਓ, ਕਿਤੇ 100 ਚੋਂ 2% ਜੇ, ਨਹੀਂ ਤੇ ਬਸ ਰਹਿ ਗਿਆ, ਬਸ ਪੈਲੀ ਲੈ ਲਓ, ਡੇਰਾ ਵਧਾ ਲਓ, ਆਪਦਾ ਕਾਰੋਬਾਰ ਵਧਾ ਲਓ, ਕੋਈ ਧਿਆਨ ਨਹੀਂ, ਜਾਂ ਲੜਾਈ ਪਾ ਦਿਓ, ਇੱਕ ਦੂਜੇ ਨਾਲ ਲੜੀ ਜਾਓ, ਆਖੋ ਸਤਨਾਮ। ਵੀ ਜੇ ਤੂੰ ਬੋਲਿਆ ਮੈਂ ਤੈਨੂੰ ਮਾਰ ਦੇਣਾ, ਉਹ ਕਹਿੰਦਾ ਜੇ ਤੂੰ ਸਰੋਪਾ ਉਹਨੂੰ ਦਿੱਤਾ ਮੈਂ ਤੈਨੂੰ ਨਹੀਂ ਛੱਡਣਾ। ਇਹ ਕੋਈ ਸਾਡੇ ਵਿੱਚ ਕੋਈ ਸਾਡੇ 'ਚ ਗੈਰਤ ਦੀ ਗੱਲ ਏ? ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਕਹਿੰਦੇ ਬੁਰੇ ਦਾ ਭਲਾ ਕਰ, ਕੀ ਫਾਇਦਾ ਸਾਡੀਆਂ ਕਥਾ ਕੀਤੀਆਂ ਦਾ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਗੋਦੀ 'ਚ ਬਹਿਣ ਦਾ। ਅਸੀਂ ਗੁਰੂ ਮਹਾਰਾਜ ਦੇ ਦਾਅਵੇਦਾਰ ਕਹਾਉਣੇ ਆ ਤੇ gurbani 'ਚ ਤੇ ਬਹਾਦਰ ਸ਼ਾਹ ਬਗਾਨਾ ਸੀ। ਸਿੰਘ ਕਹਿੰਦੇ ਝਟਕਾ ਦਈਏ ਮਹਾਰਾਜ, ਅੱਜ ਤੁਹਾਡੀ ਅਰਦਲ ਤੇ ਆਇਆ, ਇਹ ਉਹਦਾ ਪੁੱਤ ਜੇ ਜਿੰਨੇ ਤੁਹਾਡੇ ਸਾਹਿਬਜ਼ਾਦਿਆਂ ਤੇ ਖੱਫਨ ਨਹੀਂ ਪਾਉਂਦਾ, ਜਿੰਨੇ ਤੁਹਾਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਨਹੀਂ ਕਰਨ ਤਾਂ ਅੱਜ ਮੌਕਾ ਮਿਲਿਆ, ਉਡਾ ਦਈਏ। ਵੇਖੋ ਗੁਰੂ ਕਿੰਨਾ ਨਿਰਵੈਰ, ਕਹਿੰਦੇ ਨਾ ਭਾਈ ਦਇਆ ਸਿਆਂ, ਜਿਹੜਾ ਆਪਣੇ ਬੂਹੇ ਤੇ ਚੱਲ ਕੇ ਆ ਗਿਆ, ਇਹ ਘਰ ਇਦਾਂ ਦਾ ਜੋ ਸ਼ਰਨ ਆਵੇ ਤਿਸ। ਅੱਜ ਕਿੰਨਾ ਕੁ ਗੁਨਾਹ ਕਰ ਲਿਆ ਆਪਣੇ ਭੈਣ ਭਰਾਵਾਂ ਨੇ, ਜਿਹੜਾ ਅਸੀਂ ਏਡੀ ਨਫ਼ਰਤ ਲੈ ਕੇ ਬੈਠੇ ਵੀ ਜੇ ਇਹ ਬੰਦਾ ਇੱਥੇ ਮੱਥਾ ਟੇਕੂਗਾ ਤੇ ਇਹਨੂੰ ਮਾਰ ਦੇਣਾ। ਆਖੋ ਸਤਨਾਮ। ਸਾਨੂੰ ਆਪਣੇ ਆਪ ਨਹੀਂ ਆਉਂਦਾ ਵੀ ਅਸੀਂ ਕਿਸ ਘਰ ਦੇ ਮਾਲਕ, ਕਿਹਦੇ ਬੱਚੇ ਅਸੀਂ। ਭਾਗਾਂ ਵਾਲਿਓ ਧਿਆਨ ਦੇਣਾ। ਉਹ ਬੰਦੇ ਨੇ ਅੱਖੀਂ ਵੇਖਿਆ, ਕਹਿਣ ਲੱਗੇ ਉਹ ਬੱਚਾ ਤੜਫਦਾ ਏ, ਚਾਰੇ ਪਾਸਿਆਂ ਤੋਂ ਸਪਲਾਈ ਬੰਦ, ਪਾਣੀ ਬੰਦ ਹੈ, ਤੇ ਕਹਿਣ ਲੱਗੇ ਉਹ ਬੱਚਾ ਪਾਣੀ ਮੰਗਦਾ ਏ, ਤੇ ਮਾਂ ਅੰਦਰੋਂ ਤੜਫਦੀ, ਮਾਂ ਤੇ ਮਾਂ ਹੀ ਹੁੰਦੀ ਹੈ। ਫਿਰ ਮਾਂ ਕਹਿਣ ਲੱਗੀ ਪੁੱਤਰ ਮੈਂ ਲਿਆ ਕੇ ਦਿੰਨੀ, ਗੱਜ ਕੇ ਆਖੋ ਸਤਨਾਮ। ਸੂਰਮੇ ਲੜ ਰਹੇ ਐ, ਅੰਨ੍ਹੇਵਾਹ ਗੋਲੀ ਚੱਲ ਰਹੀ ਐ। ਜਦੋਂ ਜਾ ਕੇ ਉਹਨੇ ਬੁੱਕ ਭਰਿਆ ਪਾਣੀ ਲੈਣ ਵਾਸਤੇ ਸਰੋਵਰ ਚੋਂ, ਭਾਗਾਂ ਵਾਲਿਓ ਅੱਖਾਂ ਦੇ ਸਾਹਮਣੇ ਧੁੰਦ ਛਾ ਗਈ। ਜਦੋਂ ਬੁੱਕ ਦੇ ਵਿੱਚ ਪਾਣੀ ਨਹੀਂ, ਸ਼ਹੀਦਾਂ ਦਾ ਲਹੂ ਆ ਗਿਆ। ਆਖੋ ਸਤਨਾਮ। ਅੱਜ ਸਾਨੂੰ ਕੋਈ ਦੁੱਖ ਨਹੀਂ, ਨਜ਼ਾਰੇ ਲੱਗੇ ਆ, ਪੱਕੇ ਵੀਜੇ ਕੋਲੇ ਆਏ ਸੀ ਚੱਲਦੇ ਆ, ਕੋਈ ਲੱਤਾਂ ਘੁੱਟਣ ਦਿਆ, ਕੋਈ ਪੱਖਾ ਤੇ ਕੋਈ ਕਹਿੰਦਾ ਇਹ ਵੱਡੇ ਮਹਾਂਪੁਰਖ ਆ ਗਏ, ਕੋਈ ਕਹਿੰਦਾ ਛੋਟੇ ਆ ਗਏ। ਕਦੇ ਮਹਿਸੂਸ ਕਰਿਓ, ਲੇਖਾ ਦੇਣਾ ਪੈਣਾ। ਸੱਚ ਨੂੰ ਮਰਵਾ ਦਾਂਗੇ, ਮਾਰ ਦਿਓ, ਕੀ ਕਰ ਲਓਗੇ ਇਦੋਂ ਉੱਤੇ। ਪਰ ਜਿਸ ਗੁਰੂ ਦੀ ਹਜ਼ੂਰੀ 'ਚ ਅਸੀਂ ਬਹਿੰਦੇ ਆ, ਉਹ ਪਿਆਰ ਵੀ ਬੜਾ ਕਰਦਾ ਜੇ। ਇੱਥੋਂ ਤੱਕ ਆਪਣੀ ਪੱਗ ਲਾਹ ਕੇ ਵੀ ਮਹਾਰਾਜ ਸਾਹਿਬ ਸਿਰ ਤੇ ਰੱਖ ਦਿੰਦੇ, ਕਲਗੀ ਵੀ ਦੇ ਗਏ, ਚੋਲਾ ਤੋੜਾ ਵੀ। ਪਰ ਜਦੋਂ ਸਾਡੀ ਕਰਤੂਤ ਦੀ ਗੱਲ ਆਈ ਤੇ ਫਿਰ ਮਸੰਦਾਂ ਨੂੰ ਕੜਾਹਿਆਂ 'ਚ ਵੀ ਤਲਿਆ ਗੁਰੂ ਗੋਬਿੰਦ ਸਿੰਘ ਨੇ, ਅੱਜ ਵੀ ਕੋਲੇ ਹੈ।
ਅੱਜ ਵੀ ਉਹ ਵੇਂਹਦਾ ਵੀ ਇਹ ਕਰਨ ਕੀ ਦਏ ਹੁਣ ਮੇਰੇ ਨਾਂ ਤੇ ਮੇਰੇ ਹੋ ਕੇ ਤੇ ਮੇਰੇ ਨਾਲ ਹੀ ਧੋਖਾ ਕਰੀ ਜਾਂਦੇ ਆ। ਹਮੇਂ ਤੋ ਆਪਣੋਂ ਨੇ ਲੂਟਾ, ਗੈਰੋਂ ਮੇ ਕਹਾਂ ਦਮ ਥਾ। ਸਾਡੀ ਬੇੜੀ ਉੱਥੇ ਡੁੱਬੀ ਜਿੱਥੇ ਪਾਣੀ ਕਮ ਥਾ। ਹਰ ਪਾਸੇ ਅਸੀਂ ਇਕੱਠੇ ਹੋ ਹੀ ਨਹੀਂ ਸਕੇ। ਇੱਕ ਜਾਣਾ ਮਾਫੀ ਮੰਗਦਾ ਕੀ ਘਟ ਜਾਂਦਾ? ਆਖੋ ਸਤਨਾਮ ਸ੍ਰੀ। ਕਿੱਡੀ ਵੱਡੀ ਗੱਲ ਹੈ, ਕੋਈ ਵੀ ਜਿਹੜਾ ਨਿਭ ਕੇ ਆਉਂਦਾ, ਮੈਂ ਹੋਵਾਂ ਤੁਸੀਂ ਹੋਵਾਂ, ਅੱਜ ਲੋੜ ਆ ਇਕੱਠੇ ਹੋਣ ਦੀ, ਇੱਕ ਦੂਜੇ ਦਾ ਪਰਦਾ ਢੱਕਣ ਦੀ, ਨਾ ਕਿ ਨੰਗਾ ਕਰਨ ਦੀ। ਅੱਜ ਇਕੱਠੇ ਹੋ ਜਾਓ, ਨਹੀਂ ਤੇ ਫਿਰ ਸਦੀਆਂ ਤੋਂ 4 ਦਿਨ ਦਿਹਾੜਾ ਆਉਂਦਾ ਲੰਘ ਜਾਂਦਾ ਏ ਤੇ ਛਿੱਤਰ ਖਾਈ ਚੱਲਦੇ ਆ। ਆਖੋ ਸਤਨਾਮ। ਫਿਰ ਬੇਪਤੀ ਕਰਾਈ ਚੱਲਦੇ ਆ। ਸੋ ਮੈਂ ਸਮਾਪਤੀ ਕਰਾਂ। ਉਸ ਬੱਚੇ ਦੀ ਦਾਦੀ ਨੇ ਬੁੱਕ ਭਰਿਆ ਸਰੋਵਰ ਚੋਂ ਪਾਣੀ ਲਈ, ਤੇ ਜਦੋਂ ਬੁੱਕ 'ਚ ਵੇਖਿਆ ਤੇ ਲਹੂ ਦਾ ਭਰਿਆ ਹੋਇਆ ਬੁੱਕ ਹੈ। ਬੁੱਕ ਖੁੱਲ ਗਿਆ ਤੇ ਆਖਿਆ ਧੰਨ ਗੁਰੂ ਰਾਮਦਾਸ। ਬੋਲੋ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਹਿ ਕੇ ਵਾਪਸ ਆਈ। ਤੇ ਭਗਤ ਪੂਰਨ ਸਿੰਘ ਵਰਗੇ ਬਜ਼ੁਰਗ ਉੱਥੇ ਸੀ, ਕਹਿਣ ਲੱਗੇ ਪਾਣੀ ਨਹੀਂ ਲਿਆਂਦਾ? ਕਹਿਣ ਲੱਗੀ ਬਾਪੂ ਮੈਂ ਆਪਣੇ ਪੁੱਤ ਲਈ ਪਾਣੀ ਲੈਣ ਗਈ ਸੀ, ਪਰ ਮੈਨੂੰ ਅੱਗੇ ਸ਼ਹੀਦਾਂ ਦਾ ਖੂਨ ਮਿਲਿਆ, ਸਰੋਵਰ 'ਚ ਖੂਨ। ਮਰਨਾ ਸਭ ਨੇ ਹੈ, ਪਰ ਮਰਨ ਵਾਲਿਆਂ ਦਾ ਫਰਕ ਪੈਂਦਾ ਵੀ ਕਿਉਂ ਮਰੇ। ਲੋਕੀ ਕ੍ਰਿਸ਼ਨ ਨੂੰ ਫੁੱਲ ਚੜਾਉਂਦੇ ਆ, ਕੰਸ ਨੂੰ ਦਰਕਾਰਦੇ ਆ ਸਦੀਆਂ ਤੱਕ, ਰਾਮ ਜੀ ਨੂੰ ਫੁੱਲ ਚੜ੍ਹਦੇ ਆ, ਰਾਵਣ ਦਾ ਪੁਤਲਾ ਫੂਕਿਆ ਜਾਂਦਾ ਏ। ਜਦੋਂ ਆ ਦਿਨ ਆਉਂਦੇ ਆ ਸੰਤਾਂ ਨੂੰ ਨਤਮਸਤਕ ਤੇ ਸ਼ਰਧਾਂਜਲੀ, ਤੇ ਆਪਾਂ ਸਾਰੇ ਉਹਨਾਂ ਦੇ ਚਰਨਾਂ 'ਚ ਝੁੱਕ ਕੇ ਸਜਦਾ ਕਰਦੇ ਆ, ਪਰ ਇੰਦਰਾ ਪਾਪਣ ਨੂੰ ਲਾਹਨਤਾਂ ਪੈਂਦੀਆਂ ਪੈਂਦੀਆਂ ਰਹਿਣਗੀਆਂ। ਇਹ ਸਚਾਈ ਹੈ, ਸਾਡਾ ਵੀ ਇਤਿਹਾਸ ਹੈ। ਕਹਿੰਦੇ ਇਹ ਦਿਨ ਨਾ ਮਨਾਓ, ਤੁਸੀਂ ਪ੍ਰਚਾਰ ਨਾ ਕਰੋ, ਤੁਸੀਂ ਤਾਂ ਸਦੀਆਂ ਹੋ ਗਈਆਂ ਅਜੇ ਤੱਕ ਨਹੀਂ ਖਹਿੜਾ ਛੱਡਣ ਦਾ ਵਿਚਾਰੇ ਦਾ, ਅਜੇ ਤੱਕ ਫੂਕਦੇ ਉਹਨਾਂ ਨੂੰ ਯਾਦ ਕਰਦੇ, ਸਾਡਾ ਤੇ ਗਵਾਚਾ ਬੜਾ ਕੁਝ ਹੈ। ਇਸ ਕਰਕੇ ਸਾਧ ਸੰਗਤੋਂ ਮਾਂ ਕਹਿੰਦੀ ਮੈਂ ਆਪਣੇ ਪੋਤਰੇ ਨੂੰ ਲਹੂ ਨਹੀਂ ਪਿਆਉਣਾ ਸ਼ਹੀਦਾਂ ਦਾ। ਇੰਨੇ ਚਿਰ ਨੂੰ ਬੱਚਾ ਪਿਆਸ ਨਾਲ ਵਿਲਕਦਾ ਏ। ਮਾਂ ਪਾਣੀ ਤੇ ਦੋ ਫੌਜੀ ਲੰਘੇ, ਤੇ ਜਦੋਂ ਉਹਨਾਂ ਬੱਚੇ ਦੀ ਆਵਾਜ਼ ਸੁਣੀ ਤੇ ਕਹਿੰਦੇ ਰੇ ਬੁੜੀਆ, ਹਿੰਦੀ ਚ ਪਾਣੀ ਪੀਣਾ ਏ, ਲਿਆ ਪਿਲਾਏ ਪਾਣੀ। ਆਖੋ ਸਤਨਾਮ। ਤੇ ਭਾਗਾਂ ਵਾਲੇ ਉਸ ਬੱਚੇ ਨੂੰ 3 ਸਾਲ ਦੀ ਉਮਰ, ਧਿਆਨ ਦੇਣਾ, ਕਿਉਂ ਨਹੀਂ ਦਰਦ ਰਿਹਾ ਹੁੰਦਾ। ਕਹਿਣ ਲੱਗੇ ਉਸ ਬੱਚੇ ਨੂੰ ਪਕੜਿਆ। ਦਾਦੀ ਸੋਚਦੀ ਆ ਕਿ ਪਾਣੀ ਪਿਆਉਣਗੇ, ਪਰ ਕੀ ਹੋਇਆ? ਆਹ ਘਟਨਾ ਨੇ ਤੁਸੀਂ ਬੱਚਿਆਂ ਵਾਲੇ ਬੈਠੇ ਹੋ, ਪੁੱਤਰਾਂ ਵਾਲਿਓ, ਭੁੱਲ ਨਾ ਜਾਇਓ ਪੁੱਤਰਾਂ ਦੀ ਕੁਰਬਾਨੀ ਨੂੰ। ਕਿਤੇ ਬਾਬਾ ਜੋਰਾਵਰ ਫਤਿਹ ਸਿੰਘ ਸਾਹਿਬ ਜੀ ਦੇ ਮਾਸ ਖਿੱਚੇ ਗਏ, ਕਿਤੇ ਉਹਨਾਂ ਦੇ ਗੋਡੇ ਛਾਂਗੇ ਗਏ, ਉਹਨਾਂ ਦੀਆਂ ਸਾਹ ਰਗਾਂ ਕੱਟ ਕੇ ਕਤਰਾ ਕਤਰਾ ਲਹੂ ਦਾ ਪੰਜਾਬ ਦੀ ਧਰਤੀ 'ਚ ਸਮਾ ਗਿਆ। ਮਹਿਸੂਸ ਕਰਿਓ, ਅੱਜ ਹਰ ਬੰਦਾ ਡਰਦਾ, ਕਿ ਮਰ ਨਾ ਜਾਈਏ ਤੇ ਬਚਣਾ ਤਾਂ ਨਹੀਂ ਆ, ਜਿੱਦਣ ਆਉਣੀ ਆ ਹੀ ਜਾਣੀ, ਭਾਵੇਂ 20 ਸਾਲ। ਹੁਣ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਨਾਲ ਕਿੰਨੇ ਸਿੰਘ ਸ਼ਹੀਦ ਹੋ ਗਏ ਤੇ ਕਈ ਮੇਰੇ ਤੇਰੇ ਵਰਗੇ ਨਿਕਲ ਗਏ ਹੱਥ ਹੁੱਥ ਖੜੇ ਕਰਕੇ, ਤੇ ਫਿਰ ਕਿਹੜਾ ਰਹਿਣਾ, ਇੱਕ ਦਿਨ ਜਾਣਾ ਹੀ ਆ। ਪਰ ਜਿਹੜੇ ਗਏ ਅੱਜ ਕਵਿਤਾ ਉਹਨਾਂ ਦੀਆਂ ਸਟੇਜਾਂ ਤੇ ਗਾਈਆਂ ਜਾਂਦੀਆਂ ਜੇ, ਤੇ ਬਾਪੂ ਦੀ ਦਰਗਾਹ 'ਚ ਉਹਨਾਂ ਨੂੰ ਥਾਂ ਮਿਲਦਾ ਹੀ। ਬਾਕੀ ਕੂੜ ਕਬਾੜ ਤੁਰਿਆ ਫਿਰਨਾ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਕੂੜੈ ਨੇਹ ਲੱਗਾ ਵਿਸਰਿਆ ਰੱਬ ਭੁੱਲ ਚੁੱਕਾ। ਧਿਆਨ ਦਈਏ ਆਪਾਂ ਸਾਰੇ, ਆਪਦਾ ਘਰ ਸੰਭਾਲੀਏ। ਉਹਨਾਂ ਬੱਚੇ ਨੂੰ ਫੜਿਆ, ਕਹਿੰਦੇ ਰੇ ਬੁੜੀਆ ਪਾਣੀ ਪਿਲਾਣਾ ਏ। ਕਹਿੰਦੀ ਭਲਾ ਹੋਵੇ ਤੁਹਾਡਾ ਪੁੱਤ, ਤੁਸੀਂ ਮੇਰੇ ਪੁੱਤਾਂ ਵਰਗੇ ਹੋ, ਤੁਹਾਨੂੰ ਤਰਸ ਆਇਆ। ਪਤਾ ਉਦੋਂ ਲੱਗਾ ਜਦੋਂ ਬੱਚੇ ਨੂੰ ਪੁੱਠਾ ਲਮਕਾਤਾ। ਤਰਲੇ ਲੈਂਦੀ ਹੋਈ ਦਾਦੀ ਦੇ ਸਾਹਮਣੇ ਦੋਵੇਂ ਲੱਤਾਂ ਤੋਂ ਫੜ ਕੇ ਫੌਜੀ ਨੇ ਇੰਨੇ ਜ਼ੋਰ ਨਾਲ ਬੱਚੇ ਨੂੰ ਥੱਲੇ ਮਾਰਿਆ, ਉਹਦੀ ਖੋਪੜੀ ਦੇ ਦੋ ਟੋਟੇ ਹੋ ਗਏ। ਫਿਰ ਉਹਨੂੰ ਸੁੱਟ ਕੇ ਆਪਣਾ ਬੂਟ ਛਾਤੀ ਤੇ ਨੱਪ ਕੇ ਪਿਲਤ ਪਿਰਤ ਕਰਦਾ ਹੋਇਆ ਲਹੂ ਉਸ ਬੱਚੇ ਦੇ ਮੁਖੜੇ ਚੋਂ ਬਾਹਰ ਆਇਆ। ਇਹ ਕਿੰਨੇ ਵੇਖਿਆ? ਭਗਤ ਪੂਰਨ ਸਿੰਘ ਜੀ ਪਿੰਗਲਵਾੜਾ। ਇੱਕ ਤਾਂ ਹੁੰਦਾ ਨਾ ਵੀ ਢਾਡੀ ਰਾਗੀ ਕਥਾਵਾਚਕ ਥੋੜਾ ਜਿਹਾ ਕੋਲੋਂ, ਇਹ ਕੋਲੋਂ ਨਹੀਂ ਰੀਅਲ ਜੇ। ਤੁਹਾਡੇ ਪੁੱਤਰ ਨੂੰ ਭੈਣੋ ਡਾਕਟਰ ਸਰਿੰਜ ਭਰੇ, ਬੁਖਾਰ ਦਾ ਟੀਕਾ ਹੀ ਲਾਵੇ ਤੇ ਮਾਂ ਕਹਿੰਦੀ ਡਾਕਟਰ ਸਾਹਿਬ ਹੌਲੀ ਲਾਇਓ, ਪੁੱਤ ਨਹੀਂ ਕਿਸੇ ਦੇ। ਭਾਗਾਂ ਵਾਲਿਓ ਇਤਿਹਾਸ ਜੇ ਆਪਾਂ ਕਰਮਾਂ ਵਾਲੇ, ਆਪਾਂ ਗੁਰੂ ਗੋਬਿੰਦ ਸਿੰਘ ਦੇ ਘਰ ਜੰਮੇ ਆ, ਆਪਣੀ ਮਾਂ ਮਾਤਾ ਸਾਹਿਬ ਕੌਰ ਆ, ਤੇ ਕੋਸ਼ਿਸ਼ ਕਰਿਆ ਕਰੋ ਗੁਰੂ ਦਾ ਸਹਾਰਾ ਲੈ ਕੇ ਚੱਲੀਏ। ਉਹਨੂੰ ਅੰਗ ਪੜ੍ਹਦੇ ਆ ਸਵੇਰੇ ਜਾਪ ਸਾਹਿਬ ਚ, ਦੁਕਾਲੰ ਪ੍ਰਨਾਸੀ ਦਿਆਲੰ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਫਿਰ ਸਮਝੀਏ ਵੀ ਬਾਜਾਂ ਵਾਲਾ ਕੋਲੇ ਹੀ ਬੈਠਾ, ਤੇ ਜੇ ਅਸੀਂ ਆਪਣਾ ਆਪ ਨਾ ਪਛਾਣਿਆ ਤੇ ਆਪਾਂ ਨੂੰ ਡਾਂਗ ਫਿਰਨੀ ਜੇ। ਆਖੋ ਸਤਨਾਮ। ਧੰਨ ਮੇਰੇ ਸਤਿਗੁਰੂ ਕਿਰਪਾ ਕਰਨ। ਮਾਂ ਤੜਫਦੀ ਸਾਹਮਣੇ ਬੱਚਾ ਸ਼ਹੀਦ ਕਰ ਦਿੱਤਾ ਤੇ ਭਗਤ ਪੂਰਨ ਸਿੰਘ ਜੀ ਪਿੰਗਲਵਾੜਾ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਸੀ। ਬਾਅਦ ਵਿੱਚ ਉਹਨਾਂ ਨੇ ਸਰਕਾਰ ਨੂੰ ਵਾਪਸ ਕਰ ਦਿੱਤਾ। ਕਹਿੰਦੇ ਜੀ ਕਿਉਂ? ਕਹਿੰਦਾ ਮੈਨੂੰ ਨਹੀਂ ਚਾਹੀਦਾ ਇਹੋ ਜਿਹਾ ਪਦਮ ਸ਼੍ਰੀ, ਮੈਨੂੰ ਅੱਜ ਸ਼ਰਮ ਆਉਂਦੀ ਇਸ ਵਤਨ ਨੂੰ ਵਤਨ ਕਹਿੰਦਿਆਂ ਕਿ ਮੈਂ ਉਸ ਵਤਨ ਦਾ ਵਾਸੀ ਹਾਂ ਜਿੱਥੇ 3 ਸਾਲਾਂ ਦੇ ਬੱਚੇ ਨੂੰ ਪਾਣੀ ਦੇਣ ਦੀ ਬਜਾਏ ਉਹਨੂੰ ਪੜਕ ਪੜਕ ਕੇ ਧਰਤੀ ਤੇ ਮਾਰ ਦਿੱਤਾ। ਕੋਈ ਸੰਗ ਕਰੋ।